ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਲੈ ਕੇ ਆਏ, ਜਿਨ੍ਹਾਂ 'ਚੋਂ ਦੋ ਸੂਏ ਸਵਾਏ ਆ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਜੀ ਗਗਨਦੀਪ ਸਿੰਘ ਜੀ, ਪਿੰਡ ਦੌਲਤਪੁਰ ਉੱਚਾ ਜੀ, ਜ਼ਿਲ੍ਹਾ ਤੇ ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
9781376348 ਜੀ।
ਠੀਕ ਆ ਬਾਈ, ਤਿੰਨ ਨਗ ਆ ਜੀ ਅੱਜ।
ਹਾਂਜੀ, ਤਿੰਨ ਨਗ ਹੈ ਵੀਰੇ ਜੀ।
ਇੱਕ ਨੰਬਰ ਉਹ ਝੋਟੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਵੀਰੇ?
ਇਹ ਵੀਰੇ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਿਆ ਜੀ ਮਹੀਨੇ ਦੇ ਲਗਭਗ ਹੋ ਗਿਆ ਜੀ।
ਬੱਚਾ ਕੀ ਹੈ ਜੀ?
ਇਹ ਕੱਟੀ ਹੈ ਮਗਰ ਜੀ।
ਮਗਰ ਬੱਚਾ ਕੱਟੀ ਆ। ਬਾਕੀ ਬੱਚਾ ਵੀਰੇ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦੀ ਮਰਜ਼ੀ ਮੰਨ ਲਿਓ। ਕਿੰਨਾ ਦੁੱਧ ਤਿਆਰ ਆ ਜੀ?
ਵੀਰੇ ਦੁੱਧ ਦੇ ਥੱਲੇ 10 ਕਿਲੋ ਤਿਆਰ ਆ, ਤੇ ਜਿਹੜਾ ਬਹਿਣੀ ਵਾਲਾ ਪਿਛਲਾ ਥਣ ਉਹ ਚ ਧਾਰਾਂ ਘੱਟ, ਜਾਣੀ ਕਿ ਅੱਧਾ ਬੰਦਾ ਮੰਨ ਲਵੇ, ਧਾਰਾਂ ਘੱਟ ਆ ਜੀ।
ਹਾਂਜੀ, ਅੱਧਾ ਮੰਨ ਕੇ ਆ ਜੀ।
ਹਾਂਜੀ, ਅੱਧਾ ਬਣ ਗਿਆ ਜੀ।
ਠੀਕ ਆ ਜੀ। ਕਿੰਨਾ ਦੁੱਧ ਕਿੰਨਾ ਦੱਸਿਆ ਸੀ?
10 ਕਿਲੋ ਨੈਟ ਤਿਆਰ ਹੈ।
10 ਕਿਲੋ ਜੋਕ ਕੇ ਲੈ ਜੇ, ਤੋੜ ਕੇ ਦਿਖਾ ਦੀ ਵੀਰੇ।
ਹਾਂਜੀ, ਜੋ ਕੰਡੇ ਦੀ।
ਥਣ ਬਾਅਦ ਤਿੰਨਾਂ ਥਣਾਂ ਦੀ ਤਾਂ ਓਕੇ ਆ ਵੀਰੇ।
ਹਾਂਜੀ ਵੀਰੇ, ਤਿੰਨਾਂ ਥਣਾਂ ਦੀ ਓਕੇ ਆ ਜੀ।
ਠੀਕ ਹੈ ਜੀ, ਪਹਿਲਾਂ ਹੀ ਦੱਸ ਦਿੰਨੇ ਆ ਵੀਰੇ, ਇੱਕ ਥਣ ਚੋਂ ਧਾਰਾਂ ਘੱਟ ਨੇ, ਬਾਈ ਕਹਿੰਦਾ ਤੁਸੀਂ ਅੱਧਾ ਹੀ ਮੰਨ ਕੇ ਆਇਓ ਜੀ। ਨੈਟ 10 ਕਿਲੋ ਤਿਆਰ ਆ, ਬੱਚਾ ਮਗਰ ਕੱਟੀ ਆ, 1 ਮਹੀਨੇ ਦਾ ਸੂਆ ਜੀ। ਬਾਕੀ ਕੁੰਡਾ ਸਿੰਗ ਆ, ਵਜਨ ਵਾਲੀ ਝੋਟੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਚਵਾਈ ਦੀ ਵੀਰੇ ਪੋਲੀ ਆ ਜੀ।
ਐ ਭੂਕਾ ਵੀਰੇ।
ਠੀਕ ਆ ਜੀ, ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ, ਬੇਫਿਕਰ ਹੋ ਜਾਓ। ਬਾਕੀ ਗੋਲ ਪਿੱਠ ਪੂੜਾ, ਜਿਹੜਾ ਬਾਈ ਦੇ ਘਰੇ ਦੁੱਧ ਤਿਆਰ ਆ ਉਹ ਤੁਸੀਂ ਚਵਾਈ ਕਰ ਲੈਣੀ ਆ, ਤੇ ਜਿਹੜਾ ਤੁਹਾਡੇ ਘਰੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਇਹਦਾ ਵੀਰੇ 82,000 ਕਰ ਦਾਂਗੇ ਵੀਰੇ, ਮੌਕੇ ਤੇ ਕਰ ਦਾਂਗੇ।
ਹੋ ਜੂ ਮਾਣ ਤਾਣ ਜੀ। ਠੀਕ ਆ ਜੀ, 82,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਆਪਾਂ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਗੈਪ ਤੇ ਲੱਗਿਆ ਵਾ, ਹੱਥੀ ਚਵਾਈ ਵਾਲਾ, ਕੱਲਾ ਕੱਲਾ ਥਣ ਆ। ਡਿਮਾਂਡ ਵੀ ਜਾਇਜ਼ ਹੀ ਕੀਤੀ ਆ। ਨੈਟ 10 ਕਿਲੋ ਤਿਆਰ ਆ ਜੀ। 2 ਨੰਬਰ ਤੇ ਵੀਰੇ ਤੋਕੜ ਗੱਭਣ ਤੇ ਆਉਂਦੇ ਆ ਜੀ। ਸੂਆ ਵੀਰੇ ਕਿੰਨਵਾਂ ਜੀ ਇਹ?
ਇਹ ਵੀਰੇ ਕੋਈ ਚੌਥਾ ਮੰਨ ਲਏ, ਕੋਈ ਤੀਜਾ ਮੰਨ ਲਏ ਜੀ। ਤੇ ਇਹ 7 ਮਹੀਨੇ ਦੇ ਵੀਰੇ ਚੈੱਕ ਪਾਸ ਆ ਜੀ।
ਗੱਭਣ ਕਿੰਨੇ ਸਮੇਂ ਦੀ ਹੈ ਜੀ? ਚੈੱਕ ਪਾਸ। ਦੁੱਧ ਜੀ
ਦੁੱਧ ਜੀ 3 ਕਿਲੋ ਹੁੰਦੀ ਆ ਇੱਕ ਡੰਗ, ਹੱਥ ਨਹੀਂ ਮਿਲਦੀ ਜੀ।
ਹੱਥ ਨੇ ਮਿਲਦੀ ਕਿਵੇਂ, ਚਾੜ ਤੇ ਕਿ ਬੱਚੇ
ਨਹੀਂ ਵੀਰੇ, ਸਾਡੇ ਕੋਲ ਨਗ ਵੱਧ ਕਰਕੇ ਟੀਕਾ ਮਾਰਦੇ ਜੀ ਨਾਲ ਦੇ ਨਾਲ ਚੋਲੇ।
ਟੀਕਾ ਮਾਰ ਦਈਦਾ ਆ।
ਹਾਂਜੀ,
ਥਣਾਂ ਦੀ ਡਨ ਆ ਜੀ।
ਡਨ ਆ ਵੀਰੇ, ਓਕੇ।
ਸੱਜਰ ਨੇ ਵੀਰੇ ਕਿੰਨਾ ਕੁ ਦੁੱਧ ਦਿੱਤਾ?
ਸੱਜਰ ਨੇ ਵੀਰੇ 10 ਕਿਲੋ ਦਿੱਤਾ ਜੀ।
ਤੋੜ ਕੇ ਦਿਖਾ ਦੀ ਵੀਰੇ। ਸੂਆ ਬਾਈ ਕਹਿੰਦਾ ਤੀਜਾ ਮੰਨ ਲਓ, ਚੌਥਾ ਮੰਨ ਲਓ, ਜਿਹੜੀ ਮਰਜ਼ੀ ਮੰਨ ਲਓ ਜੀ। 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, 3 ਕਿਲੋ ਦੁੱਧ ਆ। ਬਾਈ ਕਹਿੰਦਾ ਆਪਾਂ ਟੀਕਾ ਮਾਰ ਕੇ ਚੋਈ ਦੀ ਆ ਜੀ। ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਸੱਜਰ ਨੇ ਬਾਈ ਦੱਸਦਾ ਕਿ 10 ਕਿਲੋ ਦੁੱਧ ਦਿੱਤਾ ਜੀ। ਬਾਕੀ ਐਗਤੀਆਰ ਜਿੰਨੀ ਤੁਸੀਂ ਸਾਂਭ ਲਓਗੇ। ਮੇਰੀ ਸਪੈਸ਼ਲ ਬੇਨਤੀ ਹੈ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਕਰਵਾ ਕੇ ਲੈ ਜਾਓ ਜੀ। ਬਾਕੀ ਥਣ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਨੇ ਆ ਜੀ। ਸੋਹਣੇ ਸਾਈਜ਼ ਦਾ ਥਣ ਆ ਜੀ, ਮੋਟਾ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਇਹਦਾ ਵੀਰੇ 52,000 ਵੀਰੇ। ਹੈਲਦੀ ਹੁਲਦੀ ਨਹੀਂ, ਭਾਵੇਂ ਉਵੇਂ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ। ਯਾਨੀ ਕਿ ਟੀਕਾ ਮਾਰ ਕੇ ਸਾਡਾ ਨਗ ਬਾਹਲੇ ਕਰਕੇ ਟੀਕਾ ਮਾਰ ਕੇ ਨਾਲ ਦੀ ਨਾਲ ਚੋ ਲਈ ਦੀ ਹੈ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। 52,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ, ਜਾਇਜ਼ ਹੀ ਆ ਡਿਮਾਂਡ। 3 ਨੰਬਰ ਨਗ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀਰੇ ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਵੀਰੇ 1.75 ਮਹੀਨੇ ਹੋ ਗਏ ਜੀ।
ਔਰਲਾ ਬੱਚਾ ਜੀ?
ਹਾਂਜੀ, ਔਰਲਾ ਕੱਟਾ ਜੀ।
ਕੱਟਾ ਜੀ। ਆ 1 ਨੰਬਰ ਤੇ ਜਿਹੜਾ ਖੜਾ, ਇਹਦੇ ਥੱਲੇ ਦੁੱਧ ਕਿੰਨਾ ਤਿਆਰ ਹੈ?
ਇਹ ਥੱਲੇ ਵੀਰੇ 8 ਕਿਲੋ ਨੈਟ ਤਿਆਰ ਹੈ ਜੀ।
ਥਣਾਂ ਦੀ ਡਨ ਆ ਜੀ?
ਥਾਣੇ ਡਨ ਆ ਜੀ।
ਤੋੜ ਕੇ ਦਿਖਾ ਦੀ ਵੀਰੇ।
ਸਾਈਡ ਆ ਵੀਰੇ ਮਾੜੀ ਜੀ, ਵੈਸੇ ਥਣਾਂ ਦੀ ਇੱਕ ਧਾਰ ਦਾ ਫਰਕ ਵੀ ਨਹੀਂ ਜੀ।
ਥੋੜੀ ਜਿਹੀ ਸਾਈਡ ਆ। ਲਓ ਜੀ, ਦਿਖਾ ਦਿੰਨੇ ਆ ਜੀ।
ਹਾਂਜੀ, ਸਾਈਡ ਹੈਗੀ।
ਮੈਂ ਤਾਂ ਚੈੱਕ ਨਹੀਂ ਕੀਤੀ ਸੀਗੀ, ਬਾਈ ਨੇ ਦੱਸਤਾ, ਵਧੀਆ ਕੀਤਾ, ਕਿਉਂਕਿ ਕੋਈ ਸੱਜਣ ਦੂਰੋਂ ਨੇੜੋਂ ਆ ਜਾਂਦਾ ਜੀ। ਥੋੜਾ ਜਿਹਾ ਪਾਸਾ ਜ਼ਰੂਰ ਦਿਖਾਉਂਦੀ ਆ। ਬਾਈ ਕਹਿੰਦਾ ਥਣਾਂ ਦੀ ਡਨ ਆ ਜੀ। 8 ਕਿਲੋ ਜੀ?
8 ਕਿਲੋ ਨੈਟ ਤਿਆਰ ਹੈ ਵੀਰੇ।
8 ਕਿਲੋ ਨੈਟ ਤਿਆਰ ਆ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ। ਇਹਦੇ ਮਗਰ ਬੱਚਾ ਕੱਟਾ। ਬਾਕੀ ਵੀਰੇ ਬੱਚਾ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦਾ ਤੁਸੀਂ ਮਰਜ਼ੀ ਮੰਨ ਸਕਦੇ ਆ ਸੂਈ ਵੀ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਇਹਦਾ ਵੀਰੇ 62,000 ਮੁੱਲ ਕਰਦੇ ਆ।
ਠੀਕ ਆ ਜੀ। ਇਹਦੀ ਡਿਮਾਂਡ ਬਾਈ 62,000 ਰੁਪਿਆ ਕਰਦੇ ਆ ਜੀ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।